ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਬਲਵੀਰ ਸਿੰਘ ਸਿੱਧੂ, ਤੁਸੀਂ ਦੇਖ ਰਹੇ ਹੋ Justice Punjab TV ਤੇ ਮੇਰੇ ਨਾਲ ਨੇ ਸ਼੍ਰੀ ਬੋਧ ਸਿੰਘ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਅੱਜ ਦੀ ਵਾਰਤਾਲਾਪ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਧੰਨਵਾਦ।
ਗੱਲ ਕਰਾਂਗੇ ਲੈਂਡ ਪੂਲਿੰਗ ਪਾਲਿਸੀ ਦੀ। ਬੜੀ ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ, ਫੋਰਨ ਕੰਟਰੀ ਤੱਕ ਨੀਲੋਂ ਸਾਹਿਬ ਇਹਦੀਆਂ ਗੱਲਾਂ ਹੋਣ ਲੱਗ ਗਈਆਂ ਵੀ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਣੀ ਚਾਹੀਦੀ ਹੈ। ਹੁਣ ਤੁਸੀਂ ਦੱਸੋ ਵੀ ਜੇ ਲੈਂਡ ਪੂਲਿੰਗ ਹੁੰਦੀ ਹੈ ਤਾਂ ਜਿਹੜੇ ਪਿੰਡਾਂ ਦੇ ਜ਼ਿਮੀਂਦਾਰ ਹੈ ਜਾਂ ਮੱਧ ਵਰਗ ਹੈ ਜਾਂ ਜਮਾਂ ਹੀ ਗਰੀਬ ਬੰਦਾ, ਉਹ ਕਿਵੇਂ ਸਰਵਾਈਵ ਕਰੇਗਾ?
ਦੇਖੋ, ਸਰਵਾਈਵ ਕਰਨ ਦਾ ਤਾਂ ਰਸਤਾ ਕੋਈ ਛੱਡਿਆ ਹੀ ਨਹੀਂ ਪੰਜਾਬ ਸਰਕਾਰ ਨੇ। ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਜੇ ਤੁਸੀਂ ਉਹ ਪਾਲਿਸੀ ਨੂੰ ਪੜ੍ਹੋ, ਉਹਦੇ ਵਿੱਚ ਇਹ ਪੰਜਾਬ ਦੇ ਕਿਸਾਨਾਂ ਨੂੰ ਤਾਂ ਕਹਿ ਰਹੇ ਨੇ ਵੀ ਅਸੀਂ 1 ਲੱਖ ਰੁਪਈਆ ਉਹਨਾਂ ਨੂੰ ਪਰ ਕਿੱਲੇ ਦੇ ਮਗਰ ਤੇ ਪਲਾਟ ਦੇਵਾਂਗੇ ਕਮਰਸ਼ੀਅਲ ਰੇਟ ਦੇ ਵਿੱਚ। ਤੇ ਉਹਦੇ ਵਿੱਚ ਵੀ ਬਹੁਤ ਸਾਰੇ ਘਪਲੇ ਨੇ। ਇਹਨਾਂ ਨੇ 3 ਸਾਲ 30,000 ਰੁਪਈਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਵੀ 30,000 ਰੁਪਈਆ ਪਰ ਏਕੜ ਦੇਵਾਂਗੇ।
ਪਰ ਏਕੜ ਦੇਵਾਂਗੇ। ਹਾਂ, ਤੇ ਪਰ ਜ਼ਬਾਨੀ ਕਲਾਮੀ ਕਹਿੰਦੇ
ਉਹ ਜ਼ਬਾਨੀ ਕਲਾਮੀ ਇਹਨਾਂ ਨੇ 1 ਲੱਖ ਰੁਪਈਆ ਕਰ ਦਿੱਤਾ, ਪਰ 1 ਲੱਖ ਕਰਨ ਦੇ ਨਾਲ ਉਹ ਦਿੱਤਾ ਨਹੀਂ ਜਾਣਾ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ, ਉਹ ਪਹਿਲਾਂ ਹੀ ਵਾਈਬ੍ਰੇਸ਼ਨ ਤੇ, ਜਿਹਨੂੰ ਆਪਾਂ ਕਹਿੰਦੇ ਨੇ ਵੀ ਵਾਈਬ੍ਰੇਟ ਤੇ ਲੱਗੀ ਹੋਈ ਆ, ਆਕਸੀਜਨ ਉਹਦੇ ਲੱਗਿਆ ਹੋਇਆ ਇਹ ਵਰਲਡ ਬੈਂਕ ਦਾ।
ਵਾਈਬ੍ਰੇਟ ਤੇ ਲੱਗੀ ਹੋਈ ਹੈ।
ਹਰ ਮਹੀਨੇ ਇਹ ਕਰੋੜਾਂ ਰੁਪਈਏ ਇਹ ਕੇਂਦਰ ਸਰਕਾਰ ਤੋਂ, ਵਰਲਡ ਬੈਂਕ ਤੋਂ। ਹੁਣ ਤਾਂ ਇਹਨਾਂ ਨੂੰ ਕੋਈ ਵੀ ਬੈਂਕ ਆ ਵੀ, ਉਹ ਵੀ ਜਵਾਬ ਦੇਗੀ ਵੀ ਅਸੀਂ ਤੁਹਾਨੂੰ ਕਰਜ਼ਾ ਵੀ ਨਹੀਂ ਦੇ ਸਕਦੇ।
ਪਿੱਛੇ HDFC bank ਨੇ ਇਹਨਾਂ ਨੂੰ ਜਵਾਬ ਦਿੱਤਾ, ਇਹਨਾਂ ਨੇ ਉਹ ਆਪਣੀ ਲਿਸਟ ਚੋਂ ਬਾਹਰ ਕੱਢਤੀ।
ਲਿਸਟ ਨੂੰ ਬਾਹਰ ਕੱਢ ਦਿੱਤੀ। ਹੁਣ ਇਹ ਪੰਜਾਬ ਦੇ ਲੋਕਾਂ ਨੂੰ ਬਾਹਰ ਕੱਢਣ ਲੱਗੇ ਹੋਏ ਨੇ। ਹੁਣ ਜਿਹੜਾ ਨਾ ਇਹ ਜਿਹੜਾ ਭੂਮੀ ਗ੍ਰਹਿਣ ਕਰਨ ਦਾ ਜਿਹੜਾ ਇਹ ਨਵਾਂ ਬਿੱਲ ਆ ਗਿਆ, ਅਸਲ ਦੇ ਵਿੱਚ ਜੇ ਇਹਨੂੰ ਪਿੱਛੇ ਨੂੰ ਮੁੜ ਕੇ ਦੇਖਿਆ ਜਾਵੇ, ਜਿਹੜੇ ਮੋਦੀ ਸਰਕਾਰ ਨੇ ਨਾ ਤਿੰਨ ਖੇਤੀਬਾੜੀ ਦੇ ਬਿੱਲ ਲਿਆਂਦੇ ਸੀ, ਉਹਨਾਂ ਦਾ ਹੀ ਇਹ ਬਦਲਿਆ ਹੋਇਆ ਰੂਪ ਆ। ਉਹ ਜਾਣੀ ਇੱਕਣਾ ਵੀ ਥੋੜ੍ਹੀ ਹੌਲੀ ਹੌਲੀ ਇਹੋ ਕਰ ਰਿਹਾ ਸੀ।
ਇਹ ਟੀਕਾ ਇੱਕਦਮ ਲੱਗ ਗਿਆ।
ਇਹਨਾਂ ਨੇ ਬੁਰਕ ਮਾਰ ਲਿਆ।
ਪਰ ਨੀਲੋਂ ਸਾਹਿਬ, ਮੈਨੂੰ ਐ ਕਿਉਂ ਲੱਗਦਾ ਹੈ ਵੀ ਸਰਕਾਰ ਤੇ ਭੂ ਮਾਫੀਆ ਇਹ ਰਲ ਕੇ ਗੇਮ ਖੇਡ ਰਹੇ ਆ?
ਬਿਲਕੁਲ ਖੇਡ ਰਹੇ ਨੇ, ਕਿਉਂਕਿ ਚੋਰ ਚੋਰ ਮਛੇਰੇ ਭਾਈ, ਕਿਉਂਕਿ ਲੈਂਡ ਮਾਫੀਆ ਇਹਨਾਂ ਨੂੰ ਵੱਡੇ ਵੱਡੇ ਫੰਡ ਦਿੰਦਾ। ਹੁਣ ਇੱਕ ਗੱਲ ਹੋਰ ਵੀ ਪੰਜਾਬ ਦੇ ਵਿੱਚੋਂ ਉੱਭਰ ਕੇ ਸਾਹਮਣੇ ਆ ਰਹੀ ਆ ਵੀ ਜਿੰਨੀਆਂ ਵੀ ਪੰਜਾਬ ਦੇ ਲੈਂਡ ਮਾਫੀਆ ਨੇ, ਜਿਹੜੇ ਕਲੋਨੀਆਂ ਕੱਟਦੇ ਨੇ, ਕਲੋਨੀਆਂ ਵੇਚਦੇ ਨੇ, ਸਸਤੇ ਭਾਅ ਤੇ ਜ਼ਮੀਨਾਂ ਖਰੀਦ ਕੇ ਉਹਨਾਂ ਨੇ ਵੱਡੇ ਭਾਅ ਤੇ ਜ਼ਮੀਨਾਂ ਬਗੈਰ ਸਰਕਾਰ ਦੀ ਮਨਜ਼ੂਰੀ ਤੋਂ ਇਹ ਉਹ ਵੇਚੀਆਂ।
ਵੇਚੀਆਂ ਨੇ।
ਉਹਨਾਂ ਦਾ ਕਹਿੰਦੇ ਨੇ, ਸੁਣਨ ਦੇ ਵਿੱਚ ਆਇਆ ਵੀ ਕਰੋੜ ਕਰੋੜ ਰੁਪਈਆ ਪਰ ਕਿੱਲਾ ਇਹਨਾਂ ਨੇ ਅੰਦਰੋਂ ਗਤੀ ਲੈ ਵੀ ਲਿਆ।
ਲੈ ਵੀ ਲਿਆ।
ਹਾਂ, ਹਜੇ ਉਹਨਾਂ ਦੇ ਉੱਪਰ ਹੋਰ ਵੀ ਇਹ ਜਿਵੇਂ ਕਹਿੰਦੇ ਨੇ ਵੀ ਸਖਤਾਈ ਕੀਤੀ ਜਾ ਰਹੀ ਆ ਵੀ ਉਹਨਾਂ ਤੋਂ ਹੋਰ ਵੀ ਹਥਿਆ ਜਾਵੇ। ਦੂਜਾ ਜਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ 1,65,533 ਏਕੜ ਜ਼ਮੀਨ ਹੈ, ਜਿਹੜਾ ਖਰੀਦ ਉਹ ਇਹ ਹਥਿਆਉਣ ਦਾ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਇਹਦੇ ਨਾਲ ਇਕੱਲੀ ਕਿਸਾਨੀ ਨਹੀਂ, ਕਿਸਾਨੀ ਦੇ ਨਾਲ ਵਪਾਰੀ, ਮਜ਼ਦੂਰ, ਆੜ੍ਹਤੀਆ, ਦੁਕਾਨਦਾਰ, ਟਾਇਰ ਪੈਂਚਰਾਂ ਵਾਲੇ, ਮੋਟਰਸਾਈਕਲਾਂ ਵਾਲੇ, ਗੱਡੀਆਂ ਮੋਟਰਾਂ ਵਾਲੇ, ਟਰੈਕਟਰ ਕਾਰਾਂ ਵਾਲੇ, ਇਹ ਬੜੀ ਵੱਡੀ ਲਾਈਨ ਆ ਵੀ ਜਿਹਦੇ ਵਿੱਚ ਮੰਨ ਲਓ ਵੀ ਇੱਕ ਪਿੰਡ ਦੇ ਵਿੱਚ ਹਰ ਤਰ੍ਹਾਂ ਦਾ ਵਿਅਕਤੀ ਰਹਿੰਦਾ, ਉਹ ਹਰ ਤਰ੍ਹਾਂ ਦਾ ਉਹਦਾ ਕਾਰੋਬਾਰ ਆ ਤੇ ਹਰ ਬੰਦੇ ਦਾ, ਕਿਸੇ ਦਾ 100 ਗੱਜ ਆ, ਕਿਸੇ ਦਾ 200 ਗੱਜ ਆ, ਜਿਹੜੇ ਗਰੀਬ ਗੁਰਬੇ ਬੰਦੇ ਨੇ ਕਿਸੇ ਦਾ 200 ਗੱਜ ਆ, ਕੋਈ ਜਿਹੜਾ ਕੋਈ ਬਹੁਤ ਵੱਡਾ ਅਮੀਰ ਆ ਉਹਦਾ 500 ਗਜ ਦੇ ਵਿੱਚ ਹੋਊਗਾ ਪਲਾਟ। ਪਰ ਆਮ ਤੌਰ ਤੇ ਬੰਦੇ ਦੋ ਕਮਰਿਆਂ 'ਚ, ਚਾਰ ਕਮਰਿਆਂ 'ਚ, ਪੰਜ ਕਮਰਿਆਂ ਦੇ ਵਿੱਚ ਰਹਿਣ ਵਾਲੇ, ਗੁਜ਼ਰ ਬਸਰ ਕਰਨ ਵਾਲੇ ਲੋਕ ਨੇ। ਜਦੋਂ ਇਹ ਪਿੰਡਾਂ ਨੂੰ ਉਜਾੜਨਗੇ, ਕਿਸਾਨਾਂ ਨੂੰ ਤਾਂ ਕਹਿਤਾ ਵੀ ਤੁਹਾਨੂੰ ਲੱਖ ਰੁਪਈਏ ਅਸੀਂ ਦੇਵਾਂਗੇ, ਤੇ ਜੇ ਇੱਕ ਇਹਨਾਂ ਨੇ ਇਹ ਵੀ ਲਗਾਤਾਰ ਮਾਰਕੀਟ ਉਹਦੇ ਵਿੱਚ ਮੀਡੀਆ 'ਚ ਗੱਲ ਆ ਰਹੀ ਆ ਵੀ ਜੇ ਲੋਕ ਚਾਹੁਣਗੇ ਤਾਂ ਅਸੀਂ ਜ਼ਮੀਨ ਲਵਾਂਗੇ।
ਪਰ ਤੁਹਾਡੀ ਗੱਲ ਵਿੱਚ ਹੈ, ਇਹ ਚਾਹੁਣ ਤੋਂ ਤਾਂ ਅੱਗੇ ਲੰਘ ਗਏ ਇਹ।
ਹਾਂ।
ਕਿਉਂਕਿ ਇਹਨਾਂ ਦੇ ਜਿਹੜੇ ਵੀ ਤਹਿਸੀਲਦਾਰ ਹੈ ਵਿੱਚ, ਉਹ ਤਾਂ ਲੈਟਰ ਜਾਰੀ ਕਰ ਰਹੇ ਨੇ ਪਟਵਾਰੀਆਂ ਨੂੰ ਵੀ ਜਿਹੜੀ ਆ ਜ਼ਮੀਨ ਦੇ ਨੰਬਰ ਲੈਂਡ ਪੂਲਿੰਗ ਦੇ ਵਿੱਚ ਆ ਗਏ, ਉਹਨਾਂ ਤੇ ਮਾਰਕਿੰਗ ਲਾ ਦਿਓ, ਇਹਨੂੰ ਨਾ ਕੋਈ ਵੇਚ ਸਕਦਾ, ਨਾ ਖਰੀਦ ਸਕਦਾ, ਨਾ ਇਹਦੇ ਕੋਲ ਲੋਨ ਲੈ ਸਕਦਾ। ਫਿਰ ਇਹ ਕਿਵੇਂ ਕਹਿ ਰਹੇ ਆ ਵੀ ਅਸੀਂ ਮੱਲੋ ਮੱਲੀ ਨਹੀਂ ਖਰੀਦਦੇ? ਮੱਲੋ ਖਰੀਦ ਲਈ ਉਹ ਤਾਂ।
ਪੰਜਾਬ ਸਰਕਾਰ ਤਾਂ ਝੂਠ ਬੋਲ ਰਹੀ ਆ, ਲਗਾਤਾਰ ਬੋਲ ਰਹੀ ਆ। ਮੀਡੀਆ ਦੇ ਵਿੱਚ ਕੁਝ ਹੋਰ ਬੋਲ ਰਹੀ ਆ, ਕਾਗਜ਼ ਉਹਨਾਂ ਦੇ ਕੁਝ ਹੋਰ ਕਹਿ ਰਹੇ ਨੇ। ਹੁਣ ਜਿਹੜੇ ਆਹ ਮੁੱਲਾਂਪੁਰ ਤੋਂ ਲੈ ਕੇ ਅਹਿਮਦਗੜ੍ਹ ਤੱਕ ਪਿੰਡ ਆ ਗਏ, ਇਹਦੇ ਵਿੱਚ ਇੱਥੋਂ ਤੱਕ ਇਧਰਲੇ ਪਾਸੇ ਇਹ ਆਪਣੇ ਇਆਲੀ ਪਿੰਡ ਬਚ ਗਿਆ, ਝਾਂਡੇ ਪਿੰਡ ਆ, ਥਰੀਕੇ ਤੱਕ ਇਹ ਗੱਲ ਆ ਗਈ।
ਤੁਸੀਂ ਇਆਲੀ ਦੀ ਗੱਲ ਕੀਤੀ। ਕਹਿੰਦੇ ਜਿਹੜੇ ਇਆਲੀ ਦੇ ਕੁੜਮ ਸਾਹਿਬ ਆ, ਉਹ ਆਪ ਆਪਦੀ ਪਾਰਟੀ ਦੇ ਵਿੱਚ ਆ, ਕਹਿੰਦੇ ਇਸੇ ਕਰਕੇ ਇਆਲੀ ਦਾ ਖਹਿੜਾ ਛੁੱਟ ਗਿਆ।
ਉਹ ਦੇਖੋ, ਜਿਹੜੇ ਨਾ ਰਾਜਨੀਤਿਕ ਬੰਦੇ ਹੁੰਦੇ ਨੇ, ਇਹਨਾਂ ਦੇ ਨਾਨਕੇ ਕਿਤੇ ਹੁੰਦੇ ਨੇ ਤੇ ਸਹੁਰੇ ਕਿਤੇ ਹੁੰਦੇ ਨੇ, ਭੂਆ ਕਿਤੇ ਹੁੰਦੀ ਹੈ, ਦਾਦਕੇ ਕਿਤੇ ਹੁੰਦੇ ਨੇ, ਕਿਉਂਕਿ ਇਹ ਸਾਰੇ ਇਹਨਾਂ ਦੇ ਰਿਸ਼ਤੇਦਾਰੀਆਂ ਨੇ।
ਦਾਦਕੇ ਕਿਤੇ ਹੁੰਦੇ ਆ।
ਇਹ ਜੇ ਤੁਸੀਂ ਕਾਂਗਰਸ ਤੇ ਅਕਾਲੀਆਂ ਦਾ ਕੁਰਸੀਨਾਮਾ ਕੱਢ ਕੇ ਦੇਖੋ, ਇਹ ਪੰਜਾਬ ਦੇ ਸੱਤ ਕੁ ਪਰਿਵਾਰ ਨੇ ਜਿਹੜੇ ਆਪਸ ਵਿੱਚ ਹੀ ਇਹ ਘੁੰਮਦੇ ਨੇ।
ਘੁੰਮਦੇ ਨੇ।
ਹਾਂ, ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਆ, ਮਜੀਠੀਆ ਵੀ ਆ, ਹਰਚਰਨ ਸਿੰਘ ਵੀ ਆ, ਪ੍ਰਕਾਸ਼ ਸਿੰਘ ਬਾਦਲ ਵੀ ਆ।
ਹੁਣ ਇਆਲੀ ਵੀ ਰਲ ਗਿਆ ਅੱਗੇ।
ਇਹ ਇਆਲੀ ਵੀ ਰਲ ਗਏ ਆ। ਹੁਣ ਇਹਨੂੰ ਜਦੋਂ ਤੁਸੀਂ ਲੁੱਟਣਾ, ਲੁੱਟਣ ਲਈ ਨਾ ਤੁਹਾਨੂੰ ਭੇਸ ਧਾਰਨਾ ਪਊਗਾ। ਇੱਥੋਂ ਤੱਕ ਵੀ ਇਹ ਮਜੀਠੀਆਂ ਦੇ ਪਰਿਵਾਰ ਦੇ ਵਿੱਚ ਤਾਂ ਇਹ ਵੀ ਆ ਵੀ ਜਦੋਂ ਇਹ ਬੰਦਾ ਮਾਰਦੇ ਨੇ, ਇਹ ਆਪਣੀ ਕੁੜੀ ਵੀ ਦੇ ਦਿੰਦੇ ਨੇ, ਵਿਆਹ ਦਿੰਦੇ ਨੇ। ਇਹ ਕਥਾ ਹੈ ਇਹ, ਜਿਹੜਾ ਸਾਡੀਆਂ ਇਹ ਸਿੱਖ ਮਿਸਲਾਂ ਨੇ, ਉਹਦੇ ਵਿੱਚ ਇੱਕ ਥਾਂ ਤੇ ਜ਼ਿਕਰ ਆਉਂਦਾ ਵੀ ਮਜੀਠੀਆਂ ਦੇ ਪਰਿਵਾਰ ਨੇ ਇਸ ਤਰ੍ਹਾਂ ਦਾ ਕੋਈ ਕਿਸੇ ਦੇ ਮਜੀਠੀਏ ਦੀ ਪੱਗ ਲਾਹਤੀ ਸੀ, ਉਹਨਾਂ ਨੇ ਉਹ ਕੁੜੀ, ਆਪਣੀ ਕੁੜੀ ਉਸ ਪਰਿਵਾਰ ਦੇ ਵਿੱਚ ਵਿਆਹਤੀ ਸੀ। ਉਦੋਂ ਬਾਅਦ ਦੇ ਵਿੱਚ ਉਹ ਬੰਦੇ ਨੂੰ ਘਰੇ ਜਾ ਕੇ ਮਾਰ ਕੇ ਆਏ ਸੀ, ਨਾਲੇ ਪ੍ਰਾਹੁਣਾ ਮਾਰਤਾ ਸੀ ਤੇ ਨਾਲੇ ਉਹ ਮੁੰਡੇ ਦਾ ਪਿਓ ਮਾਰਤਾ ਸੀ। ਇਹਦੇ ਵਿੱਚ ਇਹ ਸਾਰਾ ਕੁਝ ਚੱਲਦਾ, ਕਿਉਂਕਿ ਇਹ ਕਹਾਵਤ ਹੈ ਨਾ ਵੀ ਜੰਗ ਅਮਨ ਤੇ ਪਿਆਰ ਦੇ ਵਿੱਚ, ਜੰਗ ਪਿਆਰ ਤੇ ਸਿਆਸਤ ਵਿੱਚ ਸਭ ਕੁਝ ਜਾਇਜ਼ ਆ।
ਜਾਇਜ਼, ਜੋ ਕੀਤਾ ਜਾਂਦਾ ਜਾਇਜ਼ ਹੈ।
ਹਾਂ, ਵੈਸੇ ਇਹਨੂੰ ਕਿਹਾ ਜਾਂਦਾ ਜਾਇਜ਼ ਆ, ਇਹ ਨਜਾਇਜ਼ ਸਾਰਾ ਕੁਝ ਹੀ ਕਰਦੇ ਨੇ, ਜਾਇਜ਼ ਇਹਦੇ ਵਿੱਚ ਕੁਝ ਨਹੀਂ। ਤੇ ਹੁਣ ਜਿਹੜੀ ਨਾ ਮੁੜ ਕੇ ਫੇਰ ਆਪਾਂ ਲੈਂਡ ਪੂਲ ਮਾਫੀਏ ਤੇ ਆਈਏ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਰੌਲਾ ਪੈ ਰਿਹਾ, ਪੰਜਾਬ ਦੇ ਲੋਕਾਂ ਨੂੰ ਨਾ, ਜਿਹੜੇ ਤਾਂ ਬਜ਼ੁਰਗ ਨੇ ਬੰਦੇ, 70 ਸਾਲ ਤੋਂ ਉੱਤੇ ਉਮਰ ਦੇ ਨੇ, ਜਿਨ੍ਹਾਂ ਦਾ 47 ਦੇ ਵੰਡ ਤੋਂ ਪਹਿਲਾਂ ਦਾ ਜਨਮ ਹੋਇਆ ਜਾਂ ਥੋੜ੍ਹੇ ਦਿਨਾਂ ਤੋਂ ਬਾਅਦ ਦੇ ਵਿੱਚ ਹੋਇਆ, ਉਹਨਾਂ ਨੂੰ ਤਾਂ 47 ਦੀ ਵੰਡ ਦਾ ਪਤਾ, ਉਹਨਾਂ ਨੂੰ 84 ਦਾ ਵੀ ਪਤਾ, ਤੇ ਉਹਨਾਂ ਨੂੰ ਦਿੱਲੀ ਦੇ ਵਿੱਚ ਜਾਂ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਹੋਏ ਜਿਹੜੇ ਸਿੱਖਾਂ ਦੇ ਕਤਲਾਂ ਦਾ ਵੀ ਪਤਾ। ਪਰ ਹੁਣ ਪੰਜਾਬ ਦੇ ਇਕੱਲੇ ਸਿੱਖਾਂ ਦਾ ਨਹੀਂ, ਪੰਜਾਬੀਆਂ ਦਾ ਕਤਲ ਪੰਜਾਬ ਸਰਕਾਰ ਕਰ ਰਹੀ ਆ। ਇਹਦੇ ਵਿੱਚ ਪੰਜਾਬੀਆਂ ਦੇ ਵਿੱਚ ਹਰ ਧਰਮ ਦਾ, ਹਰ ਜਾਤ ਦਾ, ਹਰ ਮਜ਼ਹਬ ਦਾ, ਹਰ ਕਿੱਤੇ ਦਾ ਬੰਦਾ ਵਸਦਾ, ਜੁੜਿਆ ਹੋਇਆ।
ਜੁੜਿਆ ਹੋਇਆ।
ਅੱਜ ਪੰਜਾਬ ਸਰਕਾਰ ਇਕੱਲਾ ਸਿੱਖਾਂ ਦਾ ਕਤਲ ਨਹੀਂ ਕਰ ਰਹੀ, ਉਹ ਅਸਲ ਦੇ ਵਿੱਚ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਕਤਲ ਕਰਨ ਨੂੰ ਉਹ ਤੁਲੀ ਹੋਈ ਹੈ।
ਤੁਲੀ ਹੋਈ ਹੈ।
ਪਰ ਪੰਜਾਬ ਦੇ ਲੋਕਾਂ ਨੇ, ਜਿਵੇਂ ਕਹਿੰਦੇ ਨੇ ਵੀ ਉਹਨਾਂ ਨੇ ਇਹ ਗੱਲ ਮੰਨ ਲਈ ਆ ਵੀ ਹੁਣ ਹੋਂਦ ਦੀ ਲੜਾਈ ਆ, ਜਾਂ ਮਰਾਂਗੇ ਜਾਂ ਜਿਵਾਂਗੇ। ਵੀ ਇੱਥੋਂ ਤੱਕ ਵੀ ਬਾਰ-ਬਾਰ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੋ, ਉਹ ਆ ਰਹੀਆਂ ਨੇ, ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਕਿਉਂਕਿ ਪੰਜਾਬ ਦਾ ਵੀ ਜਿਹੜਾ ਬਹੁਤਾ ਜਿਹੜਾ ਮੀਡੀਆ, ਉਹ ਗੋਦੀ ਮੀਡੀਆ ਬਣਿਆ ਹੋਇਆ, ਜਿਵੇਂ ਪੰਜਾਬ ਕੇਂਦਰ ਸਰਕਾਰ ਦਾ ਮੋਦੀ ਦੀ ਗੋਦੀ ਚੜ੍ਹਿਆ ਹੋਇਆ, ਇੱਦਾਂ ਹੀ ਪੰਜਾਬ ਦਾ ਬਹੁਤ ਸਾਰੇ ਕੁਝ YouTube channel ਨੇ ਜਿਹੜੇ ਇਸ ਮਾਮਲੇ ਨੂੰ ਉਭਾਰ ਰਹੇ ਨੇ। ਤੇ ਜਿਸ ਤਰ੍ਹਾਂ ਦੇ ਲੋਕਾਂ ਦੇ ਬਿਆਨ ਆ ਰਹੇ ਨੇ, ਜਿਸ ਤਰ੍ਹਾਂ ਲੋਕਾਂ ਦੇ ਅੰਦਰ ਅੱਗ ਮੱਚ ਰਹੀ ਆ, ਵੀ ਉਹ ਹਾਲਤ ਉਹਨਾਂ ਦੀ ਉਹ ਹੋਈ ਹੋਈ ਆ ਜਿਵੇਂ ਪਹਾੜੀ ਦੇ ਥੱਲੇ ਲਾਵਾ ਗੇੜੇ ਕੱਢਦਾ ਹੁੰਦਾ, ਵੀ ਉਹਨਾਂ ਨੂੰ ਮਾੜਾ ਜਿਹੀ ਜਗ੍ਹਾ ਮਿਲਣੀ ਚਾਹੀਦੀ ਆ ਤੇ ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ। ਕੁਝ ਵੀ ਹੋ ਸਕਦਾ।
ਲੋਕ ਮਰਨ ਮਰਨ ਤੱਕ ਪਹੁੰਚਣਗੇ, ਕਿਉਂਕਿ ਬਜ਼ੁਰਗਾਂ ਨੂੰ ਪਤਾ ਲੱਗ ਗਿਆ, ਲੋਕਾਂ ਨੌਜਵਾਨਾਂ ਨੂੰ ਪਤਾ ਲੱਗ ਗਿਆ, ਸਾਡੀ ਮਾਵਾਂ ਭੈਣਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਜੇ ਸਾਡੀ ਜ਼ਮੀਨ ਤੇ ਕਬਜ਼ਾ ਹੋ ਗਿਆ, ਅਸੀਂ ਨਾ ਇੱਧਰ ਦੇ ਨਾ ਉੱਧਰ ਦੇ, ਕਿਉਂਕਿ ਉੱਜੜ ਕੇ ਵਸਣਾ ਬਹੁਤ ਔਖਾ। ਤੇ ਪੰਜਾਬ ਦੇ ਲੋਕ, ਪੰਜਾਬ ਬਾਰੇ ਤਾਂ ਵੈਸੇ ਬਹੁਤ ਸਾਰੀਆਂ ਕਹਾਵਤਾਂ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਉਹ ਦੌਰ ਹੋਰ ਸੀ, ਉਦੋਂ ਪੰਜਾਬ ਦੇ ਵਿੱਚ ਕਿਸੇ ਦਾ ਰਾਜ ਨਹੀਂ ਸੀ ਹੁੰਦਾ, ਬਾਹਰੀ ਰਾਜੇ ਆਉਂਦੇ ਸੀ, ਲੁੱਟ ਮਾਰ ਕਰਕੇ ਚਲੇ ਜਾਂਦੇ ਸੀ। ਫਿਰ ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ। 47 ਨੂੰ ਭਾਵੇਂ ਦੇਸ਼ ਆਜ਼ਾਦ ਹੋ ਗਿਆ, ਪਰ punjab ਹਜੇ ਵੀ ਗੁਲਾਮ ਆ, ਕਿਉਂਕਿ ਦੇਸ਼ ਦੇ ਵਿੱਚ ਦੋ ਤਰ੍ਹਾਂ ਦਾ ਕਾਨੂੰਨ ਆ। ਉਧਰ punjab ਤੋਂ ਬਾਹਰ ਕਾਨੂੰਨ ਹੋਰ ਆ ਤੇ punjab ਦੇ ਵਿੱਚ ਕਾਨੂੰਨ ਹੋਰ ਆ।
ਢਿੱਲੋਂ ਸਾਹਿਬ, ਮੈਨੂੰ ਐਂ ਕਿਉਂ ਲੱਗਦਾ ਹੈ ਵੀ ਮਾਨ ਸਾਹਿਬ ਇਸ ਮਸਲੇ ਤੇ ਸੀਰੀਅਸ ਨਹੀਂ, ਚੁਟਕਲੇ ਸੁਣਾ ਕੇ ਟਾਈਮ ਪਾਸ ਕਰ ਰਹੇ?
ਦੇਖੋ, punjab
ਕਿਉਂਕਿ ਕਦੇ ਉਹ ਵੀ ਕਦੇ ਪੈਂਚਰਾਂ ਦੀ ਗੱਲ ਕਰਦੇ ਵੀ ਸ਼ੋਸ਼ਣ ਕਿੱਥੋਂ ਲਵਾਂਗੇ, ਉਹ ਕਿੱਥੋਂ ਲਵਾਂਗੇ, ਵੀ ਜਾਂ ਇਹ ਦੱਸੋ ਵੀ ਇਹ ਬੰਦੇ ਕਦੇ ਖੇਤ ਗਏ ਆ? ਹੁਣ ਜਿਹੜੇ ਬੰਦੇ ਉਹਨਾਂ ਨੂੰ ਆ ਕੇ ਐਫੀਡੇਵਿਟ ਦੇ ਰਹੇ ਆ ਲੈਂਡ ਮਾਫੀਆ ਵਾਲੇ, ਮਾਨ ਸਾਹਿਬ ਅੱਗੇ ਦੱਸਣਗੇ ਵੀ ਉਹ ਬੰਦੇ ਕਦੇ ਖੇਤ ਗਏ?
ਦੇਖੋ, ਮਾਨ ਸਾਹਿਬ ਦੇ ਨਾ ਪੈਰ ਹੇਠ ਬਟੇਰਾ ਆ ਗਿਆ। punjab ਦੇ ਲੋਕ ਭੋਲੇ ਨੇ, punjab ਦੇ ਲੋਕਾਂ ਦੀ ਸਥਿਤੀ ਆ ਜਿਹੜੀ ਮਾਨਸਿਕਤਾ, ਉਹ ਹੜ੍ਹ ਵਰਗੀ ਹੈ।
ਨਹੀਂ, ਪਰ ਉਹਨਾਂ ਨੂੰ ਮਾਣ ਸੀ ਇਹ ਤੇ ਵੀ ਯਾਰ ਇਹ ਭਗਵੰਤ ਮਾਨ ਮੁੱਖ ਮੰਤਰੀ ਬਣਦਾ ਤੇ ਕੋਈ ਨਾ ਕੋਈ ਸਵਾਰੂਗਾ। ਇਹ ਜੁੜਿਆ ਧਰਤੀ ਦੇ ਨਾਲ ਜੁੜਿਆ ਹੋਇਆ ਬੰਦਾ, ਪਰ ਇਹ ਧਰਤੀ ਤੋਂ ਉੱਠ ਗਿਆ ਇਹ।
ਦੇਖੋ, ਜਦੋਂ ਤੱਕ ਤਾਂ ਇਹ ਐਮਪੀ ਸੀ, ਉਦੋਂ ਤੱਕ ਤਾਂ ਇਹ ਧਰਤੀ ਦੇ ਨਾਲ ਜੁੜਿਆ ਹੋਇਆ ਸੀ। ਜਦੋਂ ਇਹਨੂੰ ਲੱਗਿਆ ਵੀ punjab ਦੇ ਲੋਕ ਦੁਖੀ ਹੋ ਗਏ ਅਕਾਲੀਆਂ ਤੇ ਕਾਂਗਰਸੀਆਂ ਤੋਂ ਤੇ ਸਾਡੀ ਸਰਕਾਰ ਬਣ ਸਕਦੀ ਆ, ਤੇ ਸਰਕਾਰ ਇਹਨਾਂ ਦੀ ਬਣ ਗਈ, ਤੇ ਉਦੋਂ ਬਾਅਦ ਦੇ ਵਿੱਚ ਇਹਦੇ ਧਰਤੀ ਤੇ ਪੱਬ ਲੱਗੇ ਹੀ ਨਹੀਂ, ਨਾ ਇਹਦੇ ਲੱਗੇ ਨਾ ਇਹਦੇ ਜਿਹੜਾ ਇਹਦਾ ਆਕਾ ਕੇਜਰੀਵਾਲ। ਹੁਣ ਤਾਂ ਭਗਵੰਤ ਮਾਨ ਨੂੰ ਇਹ ਸ਼ਰੇਆਮ ਲੋਕ ਕਹਿ ਰਹੇ ਨੇ ਵੀ ਇਹ ਨਾਂ ਦਾ ਮੁੱਖ ਮੰਤਰੀ ਹੈ, ਮੁੱਖ ਮੰਤਰੀ ਤਾਂ ਅਸਲ ਕੇਜਰੀਵਾਲ ਆ। ਹੁਣ ਪਿਛਲੇ ਦਿਨੀ ਅਸੀਂ ਇੱਕ ਮੀਟਿੰਗ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਵਾਲੀ, ਅਸੀਂ punjab ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਤਾਂ ਹੈਗੇ ਨੇ, ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ ਵੀ ਕੱਲ੍ਹ ਨੂੰ ਜੇ ਤੁਹਾਡੇ ਪਿੰਡ ਉਹ ਕਬਜ਼ਾ ਲੈਣ ਆਉਂਦੇ ਨੇ, ਤੁਸੀਂ ਕੀ ਕਰੇਂਗੇ?
ਤੁਸੀਂ ਕੀ ਕਰੋਗੇ?
ਕਰੇਂਗੇ ਉਹ। ਤੇ ਇਸ ਤਰ੍ਹਾਂ ਦੀਆਂ ਗੱਲਾਂ। ਉਹਦੇ ਵਿੱਚ ਇੱਕ ਸੱਜਣ ਨੇ ਸਾਨੂੰ ਦੱਸਿਆ ਵੀ ਚੰਡੀਗੜ੍ਹ ਤੋਂ ਸਾਨੂੰ ਫੋਨ ਆਇਆ ਵੀ ਤੁਹਾਡੀ ਮੀਟਿੰਗ ਕਰਾ ਦਿੰਦੇ ਆ। ਉਹ ਕਹਿੰਦੇ ਕਿਹਦੇ ਨਾਲ? ਮੁੱਖ ਮੰਤਰੀ ਦੇ ਨਾਲ? ਕਹਿੰਦਾ ਨਹੀਂ, ਵੱਡੇ ਅਫਸਰ ਨਾਲ। ਉਹ ਕਹਿੰਦੇ ਵੀ ਚੀਫ ਸੈਕਟਰੀ ਨਾਲ? ਕਹਿੰਦਾ ਨਹੀਂ ਜੀ, ਵੱਡੇ ਨਾਲ। ਤੇ ਉਹ ਵੱਡਾ ਕੌਣ ਆ? ਉਹ ਕੇਜਰੀਵਾਲ ਆ। ਸਤਿੰਦਰ ਜੈਨ ਹੁਣੀ ਨੇ, ਸਿਸੋਦੀਆ ਸਾਹਿਬ ਨੇ। ਉਹ ਕਹਿੰਦੇ ਵੀ ਅਸੀਂ ਉਹਨਾਂ ਨਾਲ ਮੀਟਿੰਗ ਨਹੀਂ ਕਰਨੀ, ਨਾ ਤਾਂ ਉਹ ਸੰਵਿਧਾਨਕ ਤੌਰ ਤੇ ਉਹ ਨੁਮਾਇੰਦੇ ਨੇ punjab ਦੇ, ਅਹੁਦੇ ਤੇ ਨੇ।
ਕਿਸੇ ਅਹੁਦੇ ਤੇ ਉਹ
ਅਸੀਂ ਗੱਲ ਕਰਾਂਗੇ punjab ਦੇ ਮੁੱਖ ਮੰਤਰੀ ਨਾਲ ਜਾਂ ਚੀਫ ਸੈਕਟਰੀ ਦੇ ਨਾਲ, ਜਾਂ ਖੇਤੀਬਾੜੀ ਮੰਤਰੀ ਦੇ ਨਾਲ, ਜਾਂ ਜਿਹੜਾ ਇਹ ਸਾਡਾ ਮੁੰਡੀਆਂ ਸਾਹਿਬ ਜਿਹੜਾ ਇਹ ਲਗਾਤਾਰ ਇਸ ਗੱਲ ਨੂੰ ਉਭਾਰ ਰਿਹਾ ਵੀ ਜਿਹੜੀ ਇਹ ਲੈਂਡ ਪੂਲਿੰਗ, ਇਹਦੇ ਵਿੱਚ punjab ਦੇ ਕਿਸਾਨਾਂ ਨੂੰ ਬੜਾ ਫਾਇਦਾ ਹੋਊਗਾ।
ਜਾਂ ਚੀਫ ਸੈਕਟਰੀ ਨਾਲ, ਹਾਂ, ਲੋਕੀ ਸਹਿਮਤੀ ਦੇ ਰਹੇ ਆ।
ਸਹਿਮਤੀ ਦੇ ਰਹੇ ਆ। ਪਰ ਇੱਥੇ ਕੀ ਆਪਣੀ ਲੋਕ ਅਧਿਕਾਰ ਪਾਰਟੀ ਵਾਲਿਆਂ ਨੇ, ਉਹ ਪੰਜ ਛੇ ਜਥੇਬੰਦੀਆਂ ਨੇ, ਉਹਨਾਂ ਨੇ 8 ਅਗਸਤ ਨੂੰ 11 ਵਜੇ ਸ਼ਹਿਨਸ਼ਾਹ ਹੋਟਲ ਆਰਤੀ ਚੌਂਕ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਨੂੰ ਸੱਦਾ ਪੱਤਰ ਭੇਜਤਾ ਵੀ ਤੁਸੀਂ ਆ ਕੇ ਇੱਥੇ punjab ਦੇ ਜਿਹੜੇ ਕਿਸਾਨ ਨੇ, ਉਹਦੇ ਵਿੱਚ punjab ਦੇ ਕਿਸਾਨਾਂ ਨੂੰ ਆ ਕੇ ਸਮਝਾਓ ਵੀ ਜਿਹੜੀ ਲੈਂਡ
ਲੈਂਡ ਪੂਲਿੰਗ ਪਾਲਿਸੀ ਹੈ।
ਪਾਲਿਸੀ ਆ, ਵੀ ਇਹਦੇ ਕੀ ਕਿਸਾਨਾਂ ਤੇ ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਜਾਂ ਹੋਰ ਜਿਹੜੇ ਦੁਕਾਨਦਾਰ ਨੇ, ਉਹਨਾਂ ਨੂੰ ਕੀ ਨਫਾ ਹੋਊਗਾ?
ਕੀ ਨਫਾ ਨੁਕਸਾਨ?
ਨੁਕਸਾਨ ਤਾਂ ਲੋਕਾਂ ਨੂੰ ਪਤਾ ਹੀ ਹੈ।
ਹਾਂ ਹਾਂ
ਜਿਵੇਂ ਹੁਣ ਕੇਂਦਰ ਦੀ ਸਰਕਾਰ ਨੇ ਜਦੋਂ ਖੇਤੀਬਾੜੀ ਦੇ ਬਿੱਲ, ਉਹਨਾਂ ਨੇ ਕਿਹਾ ਵੀ ਇਹਦੇ ਬੜੇ ਫਾਇਦੇ ਨੇ, ਬੜੇ ਫਾਇਦੇ ਨੇ, ਪਰ ਉਹ ਇੱਕ ਸਾਲ ਦੇ ਵਿੱਚ ਫਾਇਦੇ ਨਹੀਂ ਗਿਣਾ ਸਕੇ। ਤੇ ਅਖੀਰ ਮੇਰੇ ਖਿਆਲ 15-16 ਮੀਟਿੰਗਾਂ ਦੇ ਵਿੱਚ ਵੀ, ਜਿਹਦੇ ਵਿੱਚ ਆਈਏਐਸ ਅਫਸਰ, ਖੇਤੀਬਾੜੀ ਮੰਤਰੀ, ਖੇਤੀ ਕਮਿਸ਼ਨਰ ਤੇ ਵਿੱਤ ਕਮਿਸ਼ਨਰ, ਬੜੇ ਬੜੇ ਜਾਣੀ ਜਿਹਨੂੰ ਕਹਿੰਦੇ ਨੇ ਵੀ ਵੱਡੇ ਬੰਦੇ ਸੀ, ਜਿਹੜੇ ਆਪਣੇ ਆਪ ਨੂੰ ਉਹ ਨੀਤੀਵਾਨ ਕਹਾਉਂਦੇ ਨੇ, ਉਹ ਪੰਜਾਬ ਦੇ ਲੋਕਾਂ ਨੂੰ ਨਹੀਂ ਸਮਝਾ ਸਕੇ ਵੀ ਉਹ ਖੇਤੀਬਾੜੀ ਦੇ
ਕੀ ਫਾਇਦੇ ਆ?
ਕੀ ਫਾਇਦੇ ਆ।
ਜੇ ਆਪਾਂ ਗੱਲ ਲੰਬੀ ਨਾਲ ਜਾਈਏ, ਵਾਈਂਡ ਅਪ ਕਰੀਏ, ਥੋੜੇ ਸ਼ਬਦਾਂ 'ਚ ਦੱਸੋ ਵੀ ਇਹ ਮਸਲਾ ਹੱਲ ਕਿਵੇਂ ਹੋਊਗਾ, ਕੀ ਕਰਨਾ ਚਾਹੀਦਾ ਸਰਕਾਰ ਨੂੰ ਇੱਥੇ?
ਸਰਕਾਰ ਨੂੰ ਇਹ ਲੈਂਡ ਜਿਹੜੀ ਪੂਲਿੰਗ ਪਾਲਿਸੀ ਆ, ਇਹ ਵਾਪਸ ਲੈਣੀ ਪਊਗੀ। ਜੇ ਨਹੀਂ ਲਊਗੀ ਤੇ ਪੰਜਾਬ ਦੇ ਵਿੱਚ ਉਹ ਕੁਝ ਹੋਊਗਾ ਜਿਹੜਾ ਦੇਸ਼ ਦੀ ਹਿੱਤ ਲਈ ਵੀ ਖਤਰਨਾਕ ਆ, ਪੰਜਾਬ ਦੇ ਲੋਕਾਂ ਲਈ ਤਾਂ ਖਤਰਨਾਕ ਹੀ ਆ, ਆਉਣ ਵਾਲੀਆਂ ਨਸਲਾਂ ਦੇ ਲਈ ਵੀ ਖਤਰਨਾਕ ਆ, ਕਿਉਂਕਿ ਪੰਜਾਬ ਦੇ ਲੋਕ ਨਹੀਂ ਚਾਹੁੰਦੇ ਵੀ ਅਸੀਂ ਕਤਲੋਗਾਰਤ ਤੱਕ ਪਹੁੰਚੀਏ, ਕਿਉਂਕਿ ਪੰਜਾਬ ਦੇ ਲੋਕ ਅਮਨ ਪਸੰਦ ਨੇ, ਕਿਉਂਕਿ ਇਹਨਾਂ ਨੇ ਪਿਛਲੇ ਦੌਰਾਂ ਦੇ ਵਿੱਚ ਬੜਾ ਦਰਦ, ਬੜਾ ਸੰਤਾਪ, ਬੜੇ ਨੌਜਵਾਨ ਆਪਣੇ ਗਵਾ ਲਏ, ਭਾਵੇਂ ਉਹ ਵੱਖ-ਵੱਖ ਚੈਨਲਾਂ ਦੇ ਰਾਹੀਂ ਉਹ ਗਏ ਨੇ ਉਹ, ਪਰ ਪੰਜਾਬ ਦੇ ਲੋਕ ਹੁਣ ਨਹੀਂ ਚਾਹੁੰਦੇ ਵੀ ਸਾਡੇ ਜ਼ਮੀਨਾਂ ਵੀ ਜਾਣ, ਸਾਡੇ ਧੀਆਂ ਪੁੱਤਰ ਵੀ ਉੱਜੜਨ ਤੇ ਕਿਸੇ ਦਾ ਨੁਕਸਾਨ ਹੋਵੇ, ਤੇ ਨੁਕਸਾਨ ਪੰਜਾਬ ਦਾ ਹੋਣਾ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਬਾਹਰਲੀ ਨਹੀਂ ਹੈਗੀ।
ਪੰਜਾਬ ਦੀ ਪੀੜ੍ਹੀ, ਖਤਰਨਾਕ। ਪਹੁੰਚੀਏ।
ਉਹ ਜਿਹੜੇ ਦਿੱਲੀ ਵਾਲੇ ਨੇ, ਉਹਨਾਂ ਤੇ ਝੋਲਾ ਚੱਕ ਕੇ ਦਿੱਲੀ ਨੂੰ ਚਲੇ ਜਾਣਾ। ਪੰਜਾਬ ਦੇ ਵਿੱਚ ਜੇ ਪੁਲਿਸ ਦੇ ਨਾਲ ਇਹਨਾਂ ਦਾ ਸਿੱਧਾ ਮੁਕਾਬਲਾ ਹੋਊਗਾ, ਉਹ ਵੀ ਪੰਜਾਬ ਦੇ ਨੌਜਵਾਨ ਨੇ।
ਉਹ ਵੀ ਪੰਜਾਬ ਦੇ ਬੰਦੇ, ਮਤਲਬ ਪੰਜਾਬੀ ਨੂੰ ਪੰਜਾਬੀ ਨਾਲ।
ਹਾਂ, ਜਿਹਨੂੰ ਅੰਗਰੇਜ਼ਾਂ ਦੀ ਪਾਲਿਸੀ ਸੀ, ਇਹ ਕਹੀ ਜਾਂਦੇ ਨੇ ਵੀ ਅੰਗਰੇਜ਼ਾਂ ਦੀ ਪਾਲਿਸੀ ਸੀ, ਇਹ ਅਸਲ ਦੇ ਵਿੱਚ ਆਰਐਸਐਸ ਦੀ ਪਾਲਿਸੀ ਸੀ, ਪਾੜੋ ਤੇ ਰਾਜ ਕਰੋ। ਤੇ ਉਹਦੇ ਵਿੱਚ ਇਹ ਪੰਜਾਬ ਦੇ ਲੋਕ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਗੇ, ਕਿਉਂਕਿ ਬਹੁਤ ਸਾਰੇ ਜਿਹੜੇ ਪੁਲਿਸ ਦੇ ਅਫਸਰ ਵੀ ਨੇ, ਉਹਨਾਂ ਨੂੰ ਵੀ ਪਤਾ ਵੀ ਇਹਦੇ ਨਾਲ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਹੋਊਗਾ।
ਨੁਕਸਾਨ ਹੋਊਗਾ।
ਇਸ ਲਈ ਉਹ ਨੁਕਸਾਨ ਤੋਂ ਬਚਣ ਲਈ ਸਿੱਧੀ ਹਜੇ ਇਹ ਉਹ ਜਿਹੜੀ ਕਬਜ਼ੇ ਵਾਲੀ ਹੈ, ਜਿਹੜੀ ਉਹਨਾਂ ਨੇ ਮੁਹਿੰਮ ਸ਼ੁਰੂ ਨਹੀਂ ਕੀਤੀ। ਜਿੱਥੇ ਕਿਤੇ ਵੀ ਸ਼ੁਰੂ ਹੋ ਗਈ, ਉਹ ਉੱਥੇ ਪਟਾਕੇ ਪੈਣਗੇ।
ਸੋ ਪੰਜਾਬ ਦੇ ਲੋਕ ਅਮਨ ਪਸੰਦ, ਬੁੱਧ ਸਿੰਘ ਨੀਲੋਂ ਕਹਿੰਦੇ ਨੇ ਵੀ ਪੰਜਾਬ ਦੇ ਲੋਕ ਬਹੁਤ ਅਮਨ ਪਸੰਦ ਹੈ, ਉਹ ਨਹੀਂ ਚਾਹੁੰਦੇ ਕਿ ਕਿਸੇ ਕਿਸਮ ਦਾ ਟਕਰਾਅ ਹੋਵੇ। ਸੋ ਸਰਕਾਰ ਨੇ ਜਿਹੜੀ ਵੀ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਇਹਦੇ ਬਾਰੇ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਨਜ਼ਰੀਆ ਉਹ ਕਲੀਅਰ ਕਰਨਾ ਚਾਹੀਦਾ, ਇਸ ਤੇ ਵਿਚਾਰ ਕਰਨਾ ਚਾਹੀਦਾ, ਜਿਹਦੇ ਨਾਲ ਕਿ ਕੋਈ ਪੰਜਾਬ ਦੇ ਵਿੱਚ ਤਲਖੀ ਦਾ ਮਾਹੌਲ ਨਾ ਪੈਦਾ ਹੋਵੇ। ਸੋ ਇਹ ਵਾਰਤਾਲਾਪ ਜਿਹੜੀ ਅਸੀਂ ਕੀਤੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਜਿਹੜੀ ਰਾਏ ਆ ਉਹ ਸਾਨੂੰ ਜ਼ਰੂਰ ਦੇਣੀ। ਸੋ ਨੀਲੋਂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।